ਦੁੱਧ ਹੈ ਪਿਓਰ ਨਹੀਂ ਮਿਲਦਾ, ਅਸੀਂ ਦੋਧੀ ਤੋਂ ਲੈ ਕੇ ਵੀ ਖੁਸ਼ ਨਹੀਂ ਹੁੰਦੇ। ਬਾਕੀ ਜੇਕਰ ਅਸੀਂ ਬਾਜ਼ਾਰ ਦੀ ਗੱਲ ਕਰੀਏ ਬਾਕੀ ਕੰਪਨੀਆਂ ਦਾ, ਕਈ ਵਾਰੀ ਉਹਨਾਂ ਤੇ ਵੀ ਲੋਕ ਡਾਊਟ ਕਰਨ ਲੱਗ ਜਾਂਦੇ ਆ।
ਇਹ ਜਿਹੜਾ ਦੁੱਧ ਹੈ ਨਾ, ਇਹਦੇ ਤੇ ਚਰਚਾ ਹੁੰਦੀ ਹੈ, ਦਾਰੂ ਤੇ ਕੋਈ ਨਹੀਂ ਕਹਿੰਦਾ ਕੁਛ। ਜਦੋਂ ਜਾਂਦੇ ਨੇ ਠੇਕੇ ਤੇ ਥਾਹ ਬੋਤਲ ਅੰਦਰ, ਉਦੋਂ ਕੋਈ ਕੁਛ ਨਹੀਂ ਕਹਿੰਦਾ। ਇਹ ਜਿਹੜਾ ਦੁੱਧ ਹੈ ਨਾ, ਇਹ ਸਾਡੇ ਇਹਨੂੰ 13ਵਾਂ ਰਤਨ ਮੰਨਿਆ ਗਿਆ। ਸਾਡੇ ਰਿਸ਼ੀਆਂ ਮੁਨੀਆਂ ਨੇ ਦੁੱਧ ਨੂੰ ਪਹਿਲਾਂ ਲਿਆ।
ਜੀ।
ਹਾਲਾਂਕਿ ਹੈ ਤਾਂ ਇਹ ਜਾਨਵਰ ਦੇ ਪੇਟ ਚੋਂ ਹੀ ਆਉਂਦਾ ਹੈ, ਤਾਂ ਇਹ ਨਾਨ ਵੈਜ ਐਨੀਮਲ ਦਾ ਹੀ ਹੈ।
ਹੂੰ।
ਦੁੱਧ ਪੀਣਾ ਚਾਹੀਦਾ ਔਰ ਕੋਸ਼ਿਸ਼ ਕਰੋ ਗਾਂ ਦਾ ਦੁੱਧ ਹੋਵੇ ਔਰ ਕੋਸ਼ਿਸ਼ ਕਰੋ ਆਪਣੇ ਘਰ ਦਾ ਦੁੱਧ ਹੋਵੇ।
ਹੂੰ।
ਲੇਕਿਨ ਜਿਹੜਾ ਅਸੀਂ ਥੈਲੀਆਂ ਪੈਕਟਾਂ 'ਚ ਦੁੱਧ ਲੈਂਦੇ ਵੀ ਹਾਂ, ਤਾਂ ਤੁਸੀਂ ਇੱਕ ਅੰਦਾਜ਼ਾ ਲਾਓ ਵੀ ਇੱਕ ਬੰਦਾ ਦਿਨ ਦੇ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ 1 ਲੀਟਰ ਦੁੱਧ ਪੀਂਦਾ। ਕੁਝ ਲੋਕ ਲਾਲਚੀ ਟਾਈਪ ਦੇ ਕੁਝ ਲੋਕ ਨੇ ਜਿਹੜੇ ਇਹਨਾਂ ਨੂੰ ਬਣਾਈ ਜਾਂਦੇ ਆ, ਨਕਲੀ ਦੇਈ ਜਾਂਦੇ ਆ, ਪਰ ਉਹ ਬਹੁਤ ਅਵੇਅਰ ਰਹਿਣ ਦੀ ਲੋੜ ਆ।
ਹੂੰ। ਹੂੰ।
ਦੁੱਧ ਪੀਣਾ ਚਾਹੀਦਾ, ਲੇਕਿਨ ਦੁੱਧ ਜੇ ਤੁਹਾਨੂੰ ਅਸਲੀ ਮਿਲੇ ਤਾਂ ਪੀਣਾ।
ਜੀ। ਕਿ ਸਹੀ ਕੀ ਹੈ, ਉਹਦੀ ਪਛਾਣ ਕਿਵੇਂ ਕਰੀਏ?
ਜਦੋਂ ਦਾ pneer ਬਣ ਗਿਆ, ਉਹਦੇ ਉੱਤੇ ਇੱਕ ਟਿੰਚਰ ਆਇਓਡੀਨ ਆਉਂਦਾ, ਆਪਣੇ ਮੈਡੀਕਲ ਸਟੋਰਾਂ 'ਤੇ ਆਮ ਮਿਲ ਜਾਂਦਾ।
ਹੂੰ। ਜੀ।
ਟਿੰਚਰ ਐਡੀ ਕੁ ਸ਼ੀਸ਼ੀ 10-20 ਰੁਪਏ ਦੀ ਮਿਲ ਜਾਂਦੀ ਹੈ।
ਹੂੰ।
ਉਹ ਟਿੰਚਰ ਆਇਓਡੀਨ ਲਿਆ ਕੇ ਉਹ pneer ਦੇ ਉੱਤੇ ਪਾ ਦਿਓ 4 ਬੂੰਦਾਂ।
ਹੂੰ।
ਜੇ ਤਾਂ ਉਹ pneer ਹੋ ਗਿਆ ਕਾਲਾ, ਉਹਨੇ ਉਹਦਾ ਰੰਗ ਫੜ ਲਿਆ ਤਾਂ ਨਕਲੀ ਆ।
ਜੀ। ਵੈਸੇ ਇੱਕ ਹੋਰ ਗੱਲ ਹੈ ਵੀ ਬਾਜ਼ਾਰਾਂ ਦੇ ਵਿੱਚ ਵੀ ਇਹ ਚਰਚਾ ਹੁੰਦੀ ਹੈ ਵੀ ਜਿਹੜਾ ਦੁੱਧ ਹੈ ਪਿਓਰ ਨਹੀਂ ਮਿਲਦਾ, ਅਸੀਂ ਦੋਧੀ ਤੋਂ ਲੈ ਕੇ ਵੀ ਖੁਸ਼ ਨਹੀਂ ਹੁੰਦੇ। ਬਾਕੀ ਜੇਕਰ ਅਸੀਂ ਬਾਜ਼ਾਰ ਦੀ ਗੱਲ ਕਰੀਏ ਬਾਕੀ ਕੰਪਨੀਆਂ ਦਾ, ਕਈ ਵਾਰੀ ਉਹਨਾਂ ਤੇ ਵੀ ਲੋਕ ਡਾਊਟ ਕਰਨ ਲੱਗ ਜਾਂਦੇ ਆ। ਇੱਕ ਤਾਂ ਇਹ, ਦੂਸਰਾ ਇਹ ਹੈ ਕਿ ਜਿਵੇਂ ਬਹੁਤ ਸਾਰੇ ਲੋਕ ਇਹ ਕਹਿੰਦੇ ਆ ਕਿ ਜਿਹੜਾ ਦੁੱਧ ਹੈ ਠੰਡਾ ਪੀਣਾ ਚਾਹੀਦਾ, ਕੋਈ ਕਹਿੰਦਾ ਗਰਮ ਪੀਣਾ ਚਾਹੀਦਾ, ਕੋਈ ਇਹ ਹੈ ਕਿ ਕਿਸੇ ਦੇ ਵਿਊਜ਼ ਇਹ ਹੁੰਦੇ ਕਿ ਪੀਣਾ ਹੀ ਨਹੀਂ ਚਾਹੀਦਾ। ਕੀ ਸਹੀ ਆ?
ਦੇਖੋ, ਦੁੱਧ ਬਾਰੇ ਜ਼ਰੂਰ ਧਾਰਨਾ ਨੇ। ਹੁਣ ਅਸੀਂ ਦੇਖਿਆ ਸਾਡੇ ਬਜ਼ੁਰਗ ਦੁੱਧ ਪੀਂਦੇ ਆਏ ਨੇ, ਅਸੀਂ ਪੀਂਦੇ ਹਾਂ ਰੋਜ਼ ਇੱਕ ਗਲਾਸ ਰਾਤ ਨੂੰ ਸੌਣ ਲੱਗੇ।
ਹੂੰ।
ਐਸੀ ਕੋਈ ਗੱਲ ਨਹੀਂ। ਇਹ ਜਿਹੜਾ ਦੁੱਧ ਹੈ ਨਾ, ਇਹਦੇ 'ਤੇ ਚਰਚਾ ਹੁੰਦੀ ਹੈ, ਦਾਰੂ ਤੇ ਕੋਈ ਨਹੀਂ ਕਹਿੰਦਾ ਕੁਛ। ਜਦੋਂ ਜਾਂਦੇ ਨੇ ਠੇਕੇ ਤੇ ਥਾਹ ਬੋਤਲ ਅੰਦਰ, ਉਦੋਂ ਕੋਈ ਕੁਛ ਨਹੀਂ ਕਹਿੰਦਾ।
ਜੀ।
ਇੱਕ ਵਿਚਾਰੇ ਦੋਧੀ ਦੇ ਮਗਰ ਪਏ ਰਹਿਣਗੇ ਵੀ ਤੂੰ ਪਾਣੀ ਪਿਲਾ ਕੇ ਲਿਆ, ਆਪ ਦਾਰੂ 'ਚ ਪਾਣੀ ਪਾ ਕੇ ਪੀ ਜਾਂਦੇ ਨੇ, ਉਦੋਂ ਕੁਛ ਨਹੀਂ ਕਹਿੰਦੇ ਹੈਂ।
ਹੂੰ। ਜੀ।
ਅਤੇ ਮਤਲਬ ਕਹਿਣ ਦਾ ਵੀ ਇਹ ਜਿਹੜਾ ਦੁੱਧ ਹੈ ਨਾ, ਇਹ ਸਾਡੇ ਇਹਨੂੰ 13ਵਾਂ ਰਤਨ ਮੰਨਿਆ ਗਿਆ।
ਹੂੰ।
ਸਾਡੇ ਰਿਸ਼ੀਆਂ ਮੁਨੀਆਂ ਨੇ ਦੁੱਧ ਨੂੰ ਪਹਿਲਾਂ ਲਿਆ।
ਜੀ।
ਹਾਲਾਂਕਿ ਹੈ ਤਾਂ ਇਹ ਜਾਨਵਰ ਦੇ ਪੇਟ ਚੋਂ ਹੀ ਆਉਂਦਾ ਹੈ, ਤਾਂ ਇਹ ਨਾਨ ਵੈਜ ਐਨੀਮਲ ਦਾ ਹੀ ਹੈ, ਲੇਕਿਨ ਇਹਨੂੰ 13ਵਾਂ ਰਤਨ ਦਾ ਦਰਜਾ ਮਿਲਿਆ ਅਤੇ ਉਹਨੂੰ ਆਪਾਂ ਉੱਦਾਂ ਪੀਂਦੇ ਹਾਂ।
ਹੂੰ। ਹੂੰ। ਹੂੰ।
ਅਤੇ ਇਸ ਤਰ੍ਹਾਂ ਕਰਕੇ ਦੁੱਧ ਪੀਣਾ ਚਾਹੀਦਾ ਔਰ ਕੋਸ਼ਿਸ਼ ਕਰੋ ਗਾਂ ਦਾ ਦੁੱਧ ਹੋਵੇ ਔਰ ਕੋਸ਼ਿਸ਼ ਕਰੋ ਆਪਣੇ ਘਰ ਦਾ ਦੁੱਧ ਹੋਵੇ।
ਹੂੰ।
ਲੇਕਿਨ ਜਿਹੜਾ ਅਸੀਂ ਥੈਲੀਆਂ ਪੈਕਟਾਂ 'ਚ ਦੁੱਧ ਲੈਂਦੇ ਵੀ ਹਾਂ, ਤਾਂ ਤੁਸੀਂ ਇੱਕ ਅੰਦਾਜ਼ਾ ਲਾਓ ਵੀ ਇੱਕ ਬੰਦਾ ਦਿਨ ਦੇ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ 1 ਲੀਟਰ ਦੁੱਧ ਪੀਂਦਾ।
ਹੂੰ।
ਕੀ ਇੰਨੀਆਂ ਗਾਈਆਂ ਮੱਝਾਂ ਹੈਗੀਆਂ ਜੀ? 140 ਕਰੋੜ ਪਰਸਨ ਹੈ।
ਕੀ 140 ਕਰੋੜ ਗਾਂ ਮੱਝ ਹੈਗੀ ਆ?
ਪਿੰਡਾਂ 'ਚੋਂ ਵੈਸੇ ਹੀ ਲੋਕ ਛੱਡ ਚੁੱਕੇ ਆ ਹੁਣ।
ਆਪਾਂ ਉਹਨੂੰ ਵੰਡ ਦਿੰਦੇ ਹਾਂ, ਚਲੋ ਪੰਜ ਦੇ ਵੰਡ ਦਿੰਦੇ ਹਾਂ, ਤਾਂ ਵੀ ਤੁਸੀਂ ਅੰਦਾਜ਼ਾ ਲਾਓ ਵੀ ਹੈ 40-50 ਕਰੋੜ ਮੱਝ ਗਾਂ?
ਰੱਖਣੀ ਆ।
ਨਹੀਂ ਹੈਗੀ ਨਾ, ਕਿੰਨਾ ਕੁ ਦੁੱਧ ਆ ਜਾਊਗਾ? ਸੋ ਇਸ ਕਰਕੇ ਇਹ ਚੀਜ਼ਾਂ ਨੇ, ਕੁਝ ਲੋਕ ਲਾਲਚੀ ਟਾਈਪ ਦੇ ਕੁਝ ਲੋਕ ਨੇ ਜਿਹੜੇ ਇਹਨਾਂ ਨੂੰ ਬਣਾਈ ਜਾਂਦੇ ਆ, ਨਕਲੀ ਦੇਈ ਜਾਂਦੇ ਆ, ਪਰ ਉਹ ਬਹੁਤ ਅਵੇਅਰ ਰਹਿਣ ਦੀ ਲੋੜ ਆ। ਦੁੱਧ ਪੀਣਾ ਚਾਹੀਦਾ, ਲੇਕਿਨ ਦੁੱਧ ਜੇ ਤੁਹਾਨੂੰ ਅਸਲੀ ਮਿਲੇ ਤਾਂ ਪੀਣਾ ਚਾਹੀਦਾ।
ਪਰ ਫਿਰ ਸਵਾਲ ਉੱਥੇ ਹੀ ਆ ਜਾਂਦਾ ਕਿ ਆਮ ਲੋਕਾਂ ਨੂੰ ਇਹਨਾਂ ਚੀਜ਼ਾਂ ਦੀ ਪਛਾਣ ਨਹੀਂ ਹੁੰਦੀ ਕਿ ਸਹੀ ਕੀ ਆ, ਉਹਦੀ ਪਛਾਣ ਕਿਵੇਂ ਕਰੀਏ?
ਪਛਾਣ ਦਾ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਦੁੱਧ ਨੂੰ ਤੁਸੀਂ ਫਾੜ ਕੇ ਦੇਖੋ, ਫਾੜ ਕੇ ਉਹ pneer ਬਣ ਜਾਊਗਾ। ਜਦੋਂ ਦਾ pneer ਬਣ ਗਿਆ, ਉਹਦੇ ਉੱਤੇ ਇੱਕ ਟਿੰਚਰ ਆਇਓਡੀਨ ਆਉਂਦਾ, ਆਪਣੇ ਮੈਡੀਕਲ ਸਟੋਰਾਂ ਤੇ ਆਮ ਮਿਲ ਜਾਂਦਾ। ਟਿੰਚਰ ਐਡੀ ਕੁ ਸ਼ੀਸ਼ੀ 10-20 ਰੁਪਏ ਦੀ ਮਿਲ ਜਾਂਦੀ ਹੈ। ਉਹ ਟਿੰਚਰ ਆਇਓਡੀਨ ਲਿਆ ਕੇ ਉਹ pneer ਦੇ ਉੱਤੇ ਪਾ ਦਿਓ ਚਾਰ ਬੂੰਦਾਂ। ਜੇ ਤਾਂ ਉਹ pneer ਹੋ ਗਿਆ ਕਾਲਾ, ਉਹਨੇ ਉਹਦਾ ਰੰਗ ਫੜ ਲਿਆ ਤਾਂ ਨਕਲੀ ਆ। ਜੋ ਬੂੰਦਾਂ pneer ਦੇ ਉੱਤੋਂ ਨਿਕਲ ਗਈਆਂ, pneer ਆਪਦੀ ਰੰਗ 'ਚ ਰਹਿ ਗਿਆ, ਫਿਰ ਅਸਲੀ ਆ। ਬਸ ਇੰਨੀ ਕੀ ਪਹਿਚਾਣ ਹੈ ਇਹਦੀ, ਔਰ ਬੜੀ ਸੌਖੀ ਪਹਿਚਾਣ।